ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਸ ਸਮੇਂ ਪਿੰਡ ਪੜ੍ਹਛ ਸਥਿਤ ਪੜ੍ਹਛ ਡੈਮ ਦੀਆਂ। ਦੱਸ ਦਈਏ, ਕਈ ਦਿਨਾਂ ਤੋਂ ਇਸ ਪਿੰਡ ਦੇ ਵਿੱਚ ਸਥਿਤ ਪੜ੍ਹਛ ਡੈਮ ਦੀਆਂ ਖਬਰਾਂ ਸੁਰਖੀਆਂ ਦੇ ਵਿੱਚ ਹਨ, ਕਿਉਂਕਿ ਇਸ ਡੈਮ ਦਾ ਪਾਣੀ ਬਿਲਕੁਲ ਸੁੱਕ ਚੁੱਕਾ ਹੈ। ਇਸ ਪਿੰਡ ਦੇ ਨੌਜਵਾਨਾਂ ਵੱਲੋਂ ਤਾਂ ਸੇਵਾ ਨਿਭਾਈ ਹੀ ਜਾ ਰਹੀ ਹੈ, ਪਰ ਜਦੋਂ ਦੀ ਇਸ ਡੈਮ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਹੈ ਤਾਂ ਆਸ-ਪਾਸ ਦੇ ਪਿੰਡਾਂ ਸ਼ਹਿਰਾਂ ਤੋਂ ਵੀ ਨੌਜਵਾਨ ਇੱਥੇ ਸੇਵਾ ਨਿਭਾਉਣ ਲਈ ਪਹੁੰਚ ਰਹੇ ਹਨ। ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਪਿੰਡ ਪੜ੍ਹਛ ਤੋਂ, ਜਿੱਥੇ ਪਹੁੰਚੇ ਨੇ ਮਨੀ ਮਾਜਰਾ ਸ਼ਹਿਰ ਤੋਂ ਕੁਝ ਨੌਜਵਾਨ। ਇਹਨਾਂ ਨੌਜਵਾਨਾਂ ਦੀ ਸੇਵਾ ਬਾਰੇ ਤੁਸੀਂ ਕੀ ਕਹੋਗੇ? ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਕਈ ਟੈਂਕਰਾਂ ਦਾ ਕਾਫਲਾ ਪਿੰਡ ਪੜ੍ਹਛ ਦੇ ਵਿੱਚ ਵੜਿਆ ਤੇ ਪਿੰਡ ਦੇ ਵਿੱਚ ਸਥਿਤ ਡੈਮ ਦੇ ਵਿੱਚ ਇਹ ਪਾਣੀ ਪਾਉਣ ਲਈ ਨੌਜਵਾਨ ਵਿਸ਼ੇਸ਼ ਤੌਰ ਤੇ ਮਨੀ ਮਾਜਰਾ ਸ਼ਹਿਰ ਤੋਂ ਪੁੱਜੇ ਨੇ। ਸੋ ਗੱਲਬਾਤ ਵੀ ਕਰਾਂਗੇ ਇਹਨਾਂ ਨੌਜਵਾਨਾਂ ਦੇ ਨਾਲ, ਕੀ ਕਿਹਾ ਇਹਨਾਂ ਨੌਜਵਾਨਾਂ ਨੇ ਤੇ ਕਿਵੇਂ ਪਤਾ ਲੱਗਾ ਇਹਨਾਂ ਨੂੰ ਇਸ ਡੈਮ ਦੇ ਬਾਰੇ, ਤੇ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਇਸ ਡੈਮ ਦੀਆਂ। ਪਹਿਲਾਂ ਇਹਨਾਂ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਇਸ ਸੇਵਾ ਬਾਰੇ ਕੀ ਕਿਹਾ ਤੇ ਕਿਹਨਾਂ ਵੱਲੋਂ ਇਹ ਸੇਵਾ ਨਿਭਾਈ ਗਈ ਹੈ। ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕੀ ਕਿਹਾ ਇਹਨਾਂ ਨੌਜਵਾਨਾਂ ਨੇ।
ਨਾ ਕੋਈ ਨਾ ਹੋਈ, ਬਲਿਹਾਰੀ ਤੁਧ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮੈਂ ਜੋਤ ਜੋਤ ਮਹਿ ਜਾਤਾ, ਅਕਾਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ।
ਬਾਈ ਜੀ, ਕਿੱਥੋਂ ਆਏ?
ਮਨੀ ਮਾਜਰੇ ਤੋਂ ਆਏ ਵੀਰੇ।
ਕਿੰਨੇ ਟੈਂਕਰ ਲੈ ਕੇ ਆਏ ਹੋ?
ਮੇਰੇ ਖਿਆਲ ਬਾਰਾਂ ਤੇਰਾਂ ਟੈਂਕਰ ਹੋਣੇ।
ਅੱਛਾ, ਕਿਵੇਂ ਪਤਾ ਕਿਵੇਂ ਲੱਗਾ ਕਿ ਅ, ਡੈਮ ਸੁੱਕਿਆ?
ਮੁੰਡਾ ਸੀਗਾ ਇੱਕ, ਉਹਨੇ ਫੋਨ ਤੇ ਪਾਈ ਹੋਈ ਸੀ, ਉਹ ਤੋਂ ਪਤਾ ਲੱਗਿਆ ਸਾਨੂੰ।
ਹਾਂ, ਅੱਛਾ, ਤੇ ਕਿਹਨਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ?
ਇਹ ਤਾਂ ਬਸ ਅਸੀਂ ਟੈਂਕਰਾਂ ਵਾਲੇ ਇਕੱਠੇ ਹੋ ਗਏ ਫਿਰ ਆਪਣੇ ਆਪ ਲੈ ਕੇ ਆਏ।
ਅੱਛਾ, ਟੈਂਕਰ ਵਾਲਿਆਂ ਨੇ।
ਹਾਂਜੀ, ਸਾਰੇ ਟੈਂਕਰ ਵਾਲੇ ਆ।
ਹਾਂ
ਇਹ ਕਹਿੰਦਾ Raman water tanker, Mani water tanker, ਅੱਛਾ ਢਿੱਲੋਂ ਵਾਟਰ ਟੈਂਕਰ, ਯਾਦਵ, ਧਰਮਿੰਦਰ।
ਹਾਂ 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 ਹਾਂ।
ਕਾਫੀ ਹੈ ਮਤਲਬ ਕਿ।
ਮਤਲਬ ਟੈਂਕਰ ਜਿਨ੍ਹਾਂ ਨੇ ਜਿਹੜੇ ਪਾਣੀ ਦੀ ਸਪਲਾਈ ਦਿੰਦੇ ਆ, ਉਹਨਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ।
ਹਾਂ, ਜਿੰਨੇ ਵੀ ਟੈਂਕਰ ਆ। ਹਾਂਜੀ ਹਾਂ, ਹਾਂਜੀ।
ਤੇ ਅੱਜ ਹੀ ਕਰੋਗੇ ਜਾਂ ਫਿਰ ਵੀ ਨਾ-
ਦੁਬਾਰੇ ਫੇਰ ਵੀ ਮੌਕਾ ਲੱਗਿਆ ਅੱਜ ਦੇਖਾਂਗੇ, ਜ਼ਰੂਰ ਆਵਾਂਗੇ ਜੇ।
ਫਿਰ ਹਾਂ, ਬਹੁਤ ਵਧੀਆ ਬਾਈ ਜੀ, ਧੰਨਵਾਦ ਤੁਹਾਡਾ, ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਵਧੀਆ ਸੇਵਾ ਕਰ ਰਹੇ ਹੋ ਤੁਸੀਂ,
ਧੰਨਵਾਦ ਜੀ,
ਮ- ਮਨ ਭਰਿਆ ਆ।
ਧੰਨਵਾਦ ਜੀ, ਧੰਨਵਾਦ। ਪਿੰਡ ਮਣੀ ਮਾਜਰੇ ਤੋਂ ਆਏ ਆ ਜੀ ਅਸੀਂ।
ਤੇ ਹਾਂ।
ਸੱਤਰ ਹਜ਼ਾਰ ਪਲੱਸ ਲੀਟਰ ਪਾਣੀ ਦੇ ਟੈਂਕਰ ਲੈ ਕੇ, ਜਿਹੜੀ ਜਾਨਵਰਾਂ ਦੀ ਖਾਦਿਆ ਇੱਕ ਪਾਣੀ ਦੀ ਕਮੀ ਕਰਕੇ ਹੋ ਰਹੀ ਹੈ, ਤਾਂ ਅਸੀਂ ਆਪਣੇ ਵੱਲੋਂ ਸੇਵਾ ਲੈ ਕੇ ਸੇਵਾ ਦੇ ਤੌਰ ਤੇ ਸੱਤਰ ਹਜ਼ਾਰ ਪਲੱਸ ਲੀਟਰ ਸੋਲਾਂ ਸਤਾਰਾਂ ਟੈਂਕਰ ਲੈ ਕੇ ਜੀ ਪਿੰਡ ਮਣੀ ਮਾਜਰੇ ਪੁਆਧ ਤੋਂ ਇੱਥੇ ਪਹੁੰਚੇ ਹਾਂ ਜੀ।
ਹਾਂ। ਹਾਂ। ਤੇ ਪਤਾ ਕਿਵੇਂ ਲੱਗਾ?
ਇਹ ਸਾਨੂੰ ਵੀਡੀਓ ਦੇ ਰਾਹੀਂ ਪਤਾ ਕਰਿਆ ਸੀਗਾ, ਪਿੰਡ ਅ, ਪੜ੍ਹਛ ਦੇ ਮੁੰਡਿਆਂ ਨੇ ਵੀਡੀਓ ਪਾਈ ਸੀਗੀ ਇੰਸਟਾਗ੍ਰਾਮ ਤੇ, ਉਹਦੇ ਰਾਹੀਂ ਸਾਨੂੰ ਪਤਾ ਲੱਗਿਆ।
ਹਾਂ।
ਸਵੇਰੇ ਹੀ ਪਤਾ ਲੱਗਿਆ ਤੇ ਸ਼ਾਮ ਨੂੰ ਸਲਾਹ ਬਣਾ ਕੇ ਛੇ ਵਜੇ ਉੱਥੇ ਤੁਰ ਪਏ ਸੀਗੇ।
ਹਾਂ। ਪਤਾ ਲੱਗਾ ਕਿ ਵਾਟਰ ਟੈਂਕਰ ਵਾਲਿਆਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ।
ਇਹ ਪੂਰਾ ਮਣੀ ਮਾਜਰਾ ਕਿਸ਼ਨਗੜ੍ਹ ਦੇ ਸਕੇਤਰੀ ਦੇ ਜਿੰਨੇ ਵੀ ਮੁੰਡੇ ਨੇ, ਯੂਥ, ਸਾਰਿਆਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਜੀ, ਫ੍ਰੀ ਸੇਵਾ ਜੀ।
ਹਾਂ, ਠੀਕ ਹੈ। ਹੋਰ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰਦੇ ਜਾ ਰਹੇ, ਜਿੰਨੀ ਤੁਹਾਡੇ ਤੋਂ ਮਦਦ ਹੋ ਸਕੇ ਜੀ, ਜਾਨਵਰਾਂ ਦੀ ਜਾਨ ਬਚਾਉਣ ਵਾਸਤੇ ਵੱਧ ਤੋਂ ਵੱਧ ਮਦਦ ਕਰੋ ਜੀ।
ਠੀਕ ਹੈ, ਸ਼ੁਕਰੀਆ ਵੀਰ ਬਹੁਤ।
ਮੈਂ ਸੰਗਤਾਂ ਨੂੰ ਇਹ ਅਪੀਲ ਕਰਨੀ ਚਾਹਾਂਗਾ ਕਿ ਸੇਵਾ ਜਿਹੜੀ ਹੈ ਤੁਸੀਂ ਆਪਣੀ ਆ ਕੇ ਕਰੋ ਇੱਥੇ, ਤੇ ਮੁੰਡੇ ਜਿਹੜੇ ਆ ਬੜੇ ਉਤਸ਼ਾਹ ਦੇ ਨਾਲ ਲੱਗੇ ਹੋਏ ਨੇ। ਤੇ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਵੀ ਜ਼ਰੂਰਤ ਹੈਗੀ ਆ, ਪਹਿਲਾਂ ਪੁੱਛ ਕੇ ਜ਼ਰੂਰਤ ਦੇ ਹਿਸਾਬ ਨਾਲ ਸੇਵਾ ਜਿਹੜੀ ਆ ਉਹ ਕੀਤੀ ਜਾਵੇ, ਤੇ ਵੱਡੀ ਗਿਣਤੀ 'ਚ ਇੱਥੇ ਪਹੁੰਚ ਕੇ ਸੇਵਾ ਜਿਹੜੀ ਆ ਆਪ ਮੁਹਾਰੇ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।